ਵਾਹਿਗੁਰੂ ਸਾਹਿਬ ਜੀ। ਇੱਕ
ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਪੌੜੀ। ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸਹਿਸਾ ਰੂਪ ਆਇਆ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈ ਹੀ ਦੁਰਗਾ ਸਾਜ ਕੈ ਦੈਤਾਂ ਦਾ ਨਾਸ ਕਰਾਇਆ। ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਦਹਿ ਸਰਕਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਰਾਇਆ। ਵੱਡੇ ਵੱਡੇ ਮਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ। ਕਿਨੀ ਤੇਰਾ ਅੰਤ ਨ ਪਾਇਆ। ਸਾਧੂ ਸਤਜੁਗ ਬੀਤਿਆ ਆਦਿ ਸੀਲੀ ਤ੍ਰੇਤਾ ਆਇਆ। ਨੱਚੀ ਕਲ ਸਰੋਸਰੀ ਕਲ ਨਾਰਦ ਡੌਰੂ ਬਾਇਆ। ਅਭਿਮਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੁੰਭ ਉਪਾਇਆ। ਜੀਤ ਲਏ ਤਿਨ ਦੇਵਤੇ ਤੇਹੋ ਲੋਕੀ ਰਾਜ ਕਮਾਇਆ। ਵੱਡਾ ਵੀਰ ਅਖਾਏ ਕੈ ਸਿਰ ਉੱਪਰ ਛਤਰ ਫਿਰਾਇਆ। ਦਿੱਤਾ ਇੰਦਰ ਨਿਕਾਲ ਕੈ ਤਿਨ ਗੈਰ ਕੈਲਾਸ ਤਕਾਇਆ। ਡਰ ਕੈ ਹੱਥੋਂ ਦਾਨ ਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇੱਕ ਦਿਹਾੜੇ ਨਾਵਣ ਆਈ ਦੁਰਗ ਸ਼ਾਹ ਇੰਦਰ ਬ੍ਰਿਥਾ ਸੁਣਾਈ। ਆਪਣੇ ਹਾਲ ਦੀ ਛੀਨ ਲਈ ਠਕਰਾਈ। ਸਾਤੀ ਦਾਨ ਵੀ ਲੋਕੀ ਤਿਹੀ ਫਰਾਈ। ਦੋਹੀ ਆਪਣੀ ਬੈਠੇ ਵਾਏ ਵਧਾਈ ਤੇ ਅਮਰਾਵਤੀ ਦਿੱਤੇ ਦੇਵ ਭਜਾਈ। ਸਭਨਾ ਰਾਖਸ਼ਾਂ ਕਿਨੈ ਨ ਜਿੱਤਾ ਜਾਈ। ਮਹਿ ਦੈਂਤ ਨੂੰ ਤੇਰੀ ਸ਼ਾਮਤ ਕਾਈ। ਦੇਵੀ ਦੁਰਗ ਸ਼ਾਹ। ਪੌੜੀ। ਦੁਰਗਾ ਬੈਣ ਸੁਣੰਦੀ ਹੱਸੀ ਹੜ ਹੜਾਈ। ਉਹੀ ਸੀਹੁ ਮੰਗਾਇਆ ਰਾਖਸ਼ ਭਖਣਾ ਚਿੰਤਾ ਕਰੋ ਨਾ ਕਾਈ। ਦੇਵਾ ਨੂੰ ਆਖਿਆ ਰੋਹ ਹੋਈ ਮਹਾਮਾਈ ਰਾਖਸ਼ ਮਾਰਣੇ। ਦੋਹਰਾ। ਰਾਖਸ਼ ਆਏ ਰੋਹਲੇ ਖੇਤ ਭਿੜਨ ਕੀ ਜਾਏ। ਲਸ਼ਕਣ ਤੇਗਾਂ ਬਰਛੀਆਂ ਸੂਰਜ ਨਜ਼ਰ ਨਾ ਪਾਏ। ਪੌੜੀ। ਦੁਹਾਂ ਕੰਧਾਰਾ ਮੋਹ ਜੁੜੇ ਢੋਲ ਸੰਖ ਨਗਾਰੇ ਵੱਜੇ। ਰਾਖਸ਼ ਆਏ ਰੋਹਲੇ ਤਰਬਾਰੀ ਬਖਤਰ ਸੱਜੇ। ਜੁੱਟੇ ਸੋਹੇ ਜੁੱਧ ਨੂੰ ਇੱਕ ਜਾਤ ਨ ਜਾਣਨ ਭੱਜੇ। ਖੇਤ ਅੰਦਰ ਜੋਧੇ ਗੱਜੇ। ਪੌੜੀ। ਜੰਗ ਮਸਾਫਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ। ਝੂਲਨ ਨੇਜੇ ਨਿਸ਼ਾਨ ਲਸਣ ਲਸਾਵਲੇ। ਢੋਲ ਨਗਾਰੇ ਪਾਉਣ ਦੇ ਉਂਗਣ ਜਾਣ ਜਟਾਵਲੇ। ਦੁਰਗਾ ਦਾਨੋ ਡਹੇ ਰਣ ਨਾਦ ਵੱਜਣ ਖੇਤ ਪੀਹਾਵਲੇ। ਵੀਰ ਪਰੋਤੀ ਬਰਛੀਆਂ ਜੰਡਾਲ ਚਮੁੱਟੇ ਆਵਲੇ। ਇੱਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੋਟਨ ਬਾਵਲੇ। ਇੱਕ ਚੁਣ ਚੁਣ ਝਾੜੋਂ ਕੱਢੀਆਂ ਨਰੇਤ ਵਿੱਚੋਂ ਸੋਇਨਾ ਡਾਵਲੇ। ਗਦਾ ਤਰਸੂਲਾ ਬਰਛੀਆਂ ਤੀਰ ਬਗਨ ਖਰੇ ਉਤਾਵਲੇ। ਜੰਡ ਸੇ ਭੁਜੰਗ ਮਸਾਵਲੇ ਮਰ ਜਾਵਣ ਵੀਰ ਰਹਾਵਲੇ। ਪੌੜੀ।
ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ, ਧਾਏ ਰਾਖਸ਼ ਰੋਹਲੇ ਚੌਗਿਰਦੋਂ ਭਾਰੇ, ਹੱਥੀਂ ਤੇਗਾਂ ਪਕੜ ਕੇ ਰਾਣ ਭਿੜੇ ਕਰਾਰੇ, ਕਦੇ ਨਾ ਨੱਠੇ ਜੁੱਧ ਤੇ ਜੋਧੇ ਜੁਝਾਰੇ। ਦਿਲ ਵਿੱਚ ਰੋਹ ਵਢਾਏ ਕੈ ਮਾਰ ਮਾਰ ਪੁਕਾਰੇ, ਮਾਰੇ ਚੰਡ ਪ੍ਰਚੰਡ ਨੇ ਵੀਰ ਖੇਤ ਉਤਾਰੇ, ਮਾਰੇ ਜਾਪਨ ਬਿਜਲੀ ਸਿਰ ਭਾਰ ਮਨਾਰੇ। ਪੌੜੀ। ਚੋਟ ਪਈ ਦਮਾਮੇ ਦਲਾਂ ਮੁਕਾਬਲਾ, ਦੇਵੀ ਦਸਤ ਨਚਾਈ, ਸੀਹਣ ਸਰ ਦੀ ਪੀਟ ਮਲੰਦੇ ਲਾਈ, ਮਹਿਖੇ ਦੈਂਤ ਨੂੰ ਗੁਰਦੇ ਆਂਦਾਂ ਖਾਈ, ਨਾਲੇ ਰੁਕੜੇ ਜਿਹੀ ਦਿਲ ਵਿੱਚ ਆਈ ਕਹੀ ਸੁਣਾਏ, ਕੈ ਚੋਟੀ ਜਾਣ ਦਿਖਾਈ, ਤਾਰੇ ਧੂਮ ਕੇਤ। ਪੌੜੀ। ਚੋਟਾ ਪਵਨ ਨਗਾਰੀ, ਅਣੀਆਂ ਜੁੱਟੀਆਂ ਧੂਹ ਲਈਆਂ ਤਰਬਾਰੀ, ਦੇਵਾਂ ਦਾਨਵੀ ਬਾਹਣ ਵਾਰੂ ਵਾਰੀ, ਸੂਰੇ ਸੰਗਰੇ ਵਗੈ ਰਤ ਝੁਲਾਰੀ, ਜਿਉ ਗੇਰੂ ਬਾਬਤਰਾ, ਦੇਖਣ ਬੈਠ ਉਟਾਰੀ, ਨਾਰੀ ਰਾਖਸ਼ਾਂ ਪਾਈ ਧੂਮ ਸਵਾਰੀ, ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਣ ਆਮੋ ਸਾਹਮਣੇ, ਰਾਖਸ਼ ਰਣੋਂ ਨਾ ਭੱਜਣ, ਰੋਹੇ ਰੋਹਲੇ ਸਿੰਘਾਂ ਵਾਂਗੂ ਗੱਜਣ, ਸੱਬੇ ਸੂਰਮੇ ਤਣ ਤਣ ਕੇ ਬਰ ਛੱਡਣ ਦੁਰਗਾ ਸਾਹਮਣੇ। ਪੌੜੀ। ਘੁਰੇ ਨਗਾਰੇ ਦੋਹਰੇ ਰਣ ਸੰਗਲੀਆਲੇ, ਧੂੜ ਲਪੇਟੇ ਧੂਹਰੇ ਸਰਦਾਰ ਜਟਾਲੇ, ਉਖਲੀਆਂ ਨਾਸਾਂ ਜਿਨ੍ਹਾਂ ਮੋਹੇ ਜਾਪਣ ਆਲੇ, ਧਾਏ ਦੇਵੀ ਸਾਹਮਣੇ ਵੀਰ ਮੁੱਛਲੀਆਲੇ। ਸੁਰਪੁੱਤ ਜਿਹੇ ਲੜ ਹਟੇ ਵੀਰ ਟਲੇ ਨਾ ਟਾਲੇ, ਗੱਜੇ ਦੁਰਗਾ ਘੇਰ ਕੈ ਜਾਣ ਘਣੀ ਅਰ ਕਾਲੇ। ਪੌੜੀ। ਚੋਟ ਪਈ ਖਰਚਾਮੀ ਦਲਾਂ ਮੁਕਾਬਲਾ, ਘੇਰ ਲਈ ਬਰਿਆਮੀ, ਦੁਰਗਾ ਆਏ ਕੈ ਰਾਖਸ਼ ਵੱਡੇ ਅਲਾਮੀ, ਭੱਜ ਨਾ ਜਾਣਦੇ ਅੰਤ ਹੋਏ ਸੁਰਗਾਮੀ, ਮਾਰੇ ਦੇਵਤਾ। ਪੌੜੀ। ਅਗਣਤ ਘੁਰੇ ਨਗਾਰੇ ਦਲਾਂ ਪੜੰਦਿਆਂ ਪਾਏ ਮਹਿਖਲ ਭਾਰੇ, ਦੇਵਾਂ ਦਾਨਵਾਂ ਵਾਹਣ ਫੱਟ ਕਰਾਰੀ, ਰਾਖਸ਼ ਰੋਹਲੇ ਜਾਪਣ ਤੇਗੀਆਂ ਰੇ, ਮਿਆਨੋ ਧੂਹੀਆਂ ਜੋਧੇ ਵੱਡੇ ਮਨਾਰੇ, ਜਾਪਣ ਖੇਤ ਵਿੱਚ ਦੇਵੀ ਆਪ ਸਵਾਰੇ, ਪੱਬਾਂ ਜਵੇਹਣੀ ਕਦੇ ਨਾ ਆਖਣ ਹਾਰੇ, ਧਾਵਣ ਸਾਹਮਣੇ ਦੁਰਗਾ ਸਭ ਸੰਘਾਰੇ, ਰਾਖਸ਼ ਖੜਗ ਲੈ। ਪੌੜੀ। ਉਮਲ ਲੱਥੇ ਜੋਧੇ ਮਾਰੂ ਵੱਜਿਆ, ਬੱਦਲ ਜੋ ਮਹਿਖਾਸੁਰ ਰਣ ਵਿੱਚ ਗੱਜਿਆ, ਇੰਦਰ ਜਿਹਾ ਜੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਵੱਜੇ ਢੋਲ ਨਗਾਰੇ ਦਲਾਂ ਮੁਕਾਬਲਾ, ਤੀਰ ਫਿਰੈ ਰਹਿ ਬਾਰੇ ਆਮੋ ਸਾਹਮਣੇ, ਅਗਣਤ ਵੀਰ ਸੰਘਾਰੇ, ਲੱਗਦੀ ਕੈਬਰੀ ਡਿੱਗੇ ਜਾਣ ਮਨਾਰੇ, ਮਾਰੇ ਬਿਜਦੇ ਖੁੱਲੀ ਵਾਲੀ ਦੈਤ ਅਹਾੜੇ, ਸੱਬੇ ਸੂਰਮੇ ਸੁੱਤੇ ਜਾਣ ਜਟਾਲੇ, ਭੰਗਾਂ ਖਾਏ ਕੈ। ਪੌੜੀ। ਦੋਹਾਂ ਕੰਧਾਰਾ ਮੋਹਿ ਜੁੜੇ ਨਾਲ ਧੌਸਾ ਭਾਰੀ, ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ, ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ। ਮਿਆਨੋ ਖੰਡਾ ਧੂਹਿਆ ਮਹਿਖਾਸੁਰ ਭਾਰੀ, ਉਮਲ ਲੱਥੇ ਸੂਰਮੇ ਮਾਰ ਮੱਚੀ ਕੁਰਾਰੀ, ਜਾਪੇ ਚੱਲੇ ਰਤ ਦੇ ਸਲਲੇ ਜੱਟ ਧਾਰੀ। ਪੌੜੀ।
ਸੱਟ ਪਈ ਜਮਧਾਣੀ ਦਲਾ ਮੁਕਾਬਲਾ ਧੂਹੇ ਲਈ ਕਿਰਪਾਣੀ। ਦੁਰਗਾ ਮਿਆਨ ਤੇ ਚੰਡੀ ਰਾਖਸ਼ ਖਾਣੀ। ਵਾਹੀ ਦੈਤ ਨੂੰ ਕੋਪਰ ਚੂਰ ਚਬਾਣੀ। ਲੱਥੀ ਕਰ ਗਲੇ ਪਾਖਰ ਤੁਰਾ ਪਲਾਣੀ। ਰੜਕੀ ਧਰਤ ਜਾਏ ਲੈਂਦੀ ਅਗਾ ਸਿਧਾਣੀ। ਸਿੰਘਾਂ ਧੌਲਦੀਆਂ ਕੂਰਮ ਸਿਰ ਲਹਿਲਾਣੀ। ਦੁਸ਼ਮਣ ਮਾਰ ਕੇ ਵੱਡੇ ਗੰਨਤ ਖਾਣੀ। ਮੂਏ ਖੇਤ ਵਿੱਚ ਰਾਣ ਵਿੱਚ ਕੱਤੀ ਕਹਾਣੀ। ਲੋਹੂ ਮਿੱਜ ਦੀ ਚਾਰੇ ਜੁਗ ਕਹਾਣੀ। ਚੱਲ ਗੁਤੇਗ ਦੀ ਬਿੱਦਣ ਖੇਤ ਬਿਹਾਣੀ। ਮਹਿਖੇ ਦੈਤ ਨੂੰ ਇਤੀ ਮਹਿਖਾ ਸੁਰ ਦੈਤ ਮਾਰੇ। ਦੁਰਗਾ ਆਇਆ ਚੌਦਾਂ ਲੋਕਾ ਰਾਣੀ। ਸਿੰਘ ਨਚਾਇਆ ਮਾਰੇ ਵੀਰ ਜਟਾਣੀ। ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ। ਦਲੀ ਹੰਕਾਰ ਕੈ ਜਾਣ ਕਰੀ ਸਮਾਏ ਪਠਾਣੀ। ਸੁਣ ਕੈ ਰਾਗ ਨੂੰ ਰਤੂ ਦੇ ਹੜ ਬਾਣੀ। ਚੱਲੇ ਵੀਰ ਖੇਤ ਪੀਤਾ ਫੁੱਲ ਇਆਣੀ। ਘੁੰਮਣ ਸੂਰਮੇ ਹੋਈ ਅਲੋਪ ਭਵਾਨੀ। ਦੇਵਾ ਨੂੰ ਰਾਜ ਦੇ ਈਸਰ ਦੀ ਵਰਦਾਨੀ। ਹੋਈ ਜਿੱਤ ਦੇਨ ਸੁੰਭ ਨਸੁੰਭ ਗੁਮਾਨੀ। ਜਨਮੇ ਸੂਰਮੇ ਇੰਦਰ ਦੀ ਰਾਜਧਾਨੀ ਤੱਕੀ ਜਿੱਤਣੀ। ਇੰਦਰਪੁਰੀ ਤੇ ਧਾਵਣਾ ਬੜ ਜੋਧੀ ਮਤਾ ਪਕਾਇਆ। ਸੰਝ ਪਟੀਲਾ ਪਾਖਰਾ ਭੇੜ ਸੰਦਾ ਸਾਜ ਬਣਾਇਆ। ਜੰਮੇ ਕਟਕ ਛੂਹਣੀ ਅਸਮਾਨ ਗਰਦੀ ਛਾਇਆ। ਰੋਹ ਸੁੰਭ ਨਸੁੰਭ ਸਦਾਇਆ। ਪੌੜੀ। ਸੁੰਭ ਨਸੁੰਭ ਅਲਾਇਆ ਬੜ ਜੋਧੀ ਸੰਗਰ ਵਾਈ। ਰੋਹ ਦਿਖਾਲੀ ਦਿੱਤੀ ਆ ਬਰਿਆਮੇ ਤੁਰੇ ਨਚਾਏ। ਘੁਰੇ ਦਮਾਮੇ ਦੋਹਰੇ ਜਮ ਬਾਹਣ ਜਿਉ ਰੜਾਏ। ਦਿਓ ਦਾਨੋ ਲੁੱਝਣ ਆਏ। ਪੌੜੀ। ਦਾਨੋ ਦਿਓ ਅਨਾਗੀ ਸੰਗਰ ਰਚਿਆ। ਫੁੱਲ ਖਿੜੇ ਜਣ ਬਾਗੀ ਬਾਣੇ। ਜੋਧਿਆਂ ਭੂਤਾਂ ਇਲਾਂ ਕਾਗੀ। ਗੋਸਤ ਭਖਿਆ ਹੁਮੜ ਧੁੰਮੜ ਜਾਗੀ ਕੱਤੀ ਸੂਰਿਆ। ਸੱਟ ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦਿਓ ਭਜਾਈ। ਮਿਲ ਕੇ ਰਾਖਸ਼ੀ ਲੋਕੀ ਤੀਹ ਫਰਾਈ। ਦੋਹੀ ਆਪਣੀ ਦੁਰਗਾ ਦੀ ਸ਼ਾਮ ਤਕਾਈ। ਦੇਵਾ ਡਰਦਿਆਂ ਆਂਦੀ ਚੰਡ ਚੜਾਈ ਉੱਤੇ ਰਾਖਸ਼ਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਈ ਦੈਤ ਵੱਡੇ ਅਭਿਮਾਨੀ ਹੋਏ ਇਕੱਠੇ। ਲੋਚਨ ਧੂਮ ਗੁਮਾਨੀ ਰਾਏ ਬੁਲਾਇਆ। ਜਗ ਵਿੱਚ ਵੱਡਾ ਦਾਨੋ ਆਪ ਕਹਾਇਆ। ਸੱਟ ਪਈ ਖਰਚਾਮੀ ਦੁਰਗਾ ਲਿਆਵਣੀ। ਪੌੜੀ। ਕੜਕ ਉਠੀ ਰਣ ਚੰਡੀ ਫੌਜਾਂ ਦੇਖ ਕੇ ਧੂਹੇ ਮਿਆਨੋਂ ਖੰਡਾ ਹੋਈ। ਸਾਹਮਣੇ ਸੱਭੇ ਵੀਰ ਸੰਘਾਰੇ ਧੂਮਰ ਨੈਣ ਦੇ ਜਣ ਲੈ ਕੱਟੇ ਆਰੇ ਦਰਖਤ ਵਾਢੀਆਂ। ਪੌੜੀ। ਚੋਬੀ ਧੌਸ ਬਜਾਈ ਦਲਾ ਮੁਕਾਬਲਾ ਰੂਪ ਭਵਾਨੀ ਆਈ। ਉੱਤੇ ਰਾਖਸ਼ਾਂ ਖੱਬੈ ਦਸ ਨਚਾਈ। ਸੀਹਣ ਸਰ ਦੀ ਬਹੁਤਿਆਂ ਦੇ ਤਨ ਲਾਈ ਕੀਤੀ ਰੰਗਲੀ। ਭਾਈਆਂ ਮਾਰਨ ਭਾਈ ਦੁਰਗਾ ਜਾਣ ਕੈ ਰੋਹ ਹੋਏ ਚਲਾਈ। ਰਾਖਸ਼ ਰਾਏ ਜੰਪੁਰ ਦੀਆ ਪਠਾਈ। ਲੋਚਨ ਧੂਮ ਨੂੰ ਜਾਪੇ ਦਿੱਤੀ ਸਾਈ। ਮਾਰਨ ਸੁੰਭ ਦੀ। ਪੌੜੀ।
ਭੰਨੈ ਦੈਤ ਪੁਕਾਰੇ ਰਾਜੇ ਸੁੰਭ ਥੈ ਲੋਚਨ ਧੂਮ ਸੰਘਾਰੇ। ਸਣੇ ਸਿਪਾਹੀਆਂ ਚੁਣ ਚੁਣ ਜੋਧੇ ਮਾਰੇ, ਅੰਦਰ ਖੇਤ ਦਾ ਜਾਪਣ ਅੰਬਰ ਤਾਰੇ। ਡਿੱਗਣ ਸੂਰਮੇ ਗਿਰੇ ਪਰਬਤ ਭਾਰੇ ਮਾਰੇ, ਬਿੱਜ ਦੇ ਦੈਤਾਂ ਦੇ ਦਲ ਹਾਰੇ। ਦਹਿਸ਼ਤ ਖਾਏ ਕੈ ਬਚੇ ਸੋ ਮਾਰੇ ਮਾਰੇ ਰਹਿੰਦੇ ਰਾਏ ਥੈ। ਪੌੜੀ। ਰੋਹ ਹੋਏ ਬੁਲਾਏ ਰਾਖਸ਼ ਰਾਏ ਨੇ ਬੈਠੇ ਮਤਾ ਪਕਾਏ। ਦੁਰਗਾ ਲਿਆਵਣੀ ਚੰਡਰ ਮੁੰਡ ਪਠਾਏ, ਬਹੁਤਾ ਕਟਕਦਾ ਜਾਪੇ ਛੱਪਰ ਛਾਏ। ਬਣੀਆਂ ਕੇ ਜਮਾ ਜੇਤੇ ਰਾਏ ਬੁਲਾਏ, ਚੱਲੇ ਜੁੱਧ ਨੂੰ ਜਾਣ ਜੰਪਰ ਪਕੜ ਚਲਾਏ, ਸੱਭੇ ਮਾਰਨੇ। ਪੌੜੀ। ਢੋਲ ਨਗਾਰੇ ਬਾਏ ਦਲਾ ਮੁਕਾਬਲਾ ਰੂਹ ਰੁਹੇਲੇ ਆਏ, ਉੱਤੇ ਰਾਖਸ਼ਾਂ ਸਭਨੀ ਤੁਰੇ ਨਚਾਏ। ਬਰਸ਼ੀ ਪਕੜ ਕੇ ਬਹੁਤੇ ਮਾਰ ਗਰਾਏ, ਅੰਦਰ ਖੇਤ ਦੈ ਤੀਰੀ ਸ਼ਹਿਬਰ ਲਾਈ। ਬੁੱਠੀ ਦੇਵਤਾ ਭੇਰੀ ਸੰਖ ਬਜਾਏ, ਸੰਗਰ ਰਚਿਆ ਤਣ ਤਣ ਤੀਰ ਚਲਾਏ। ਦੁਰਗਾ ਧਣਖ ਲੈ ਜਿਨੀ ਦਸਤ ਉਠਾਏ, ਰਹੇ ਨਾ ਜੀਵ ਦੇ ਚਾਂਡਰ ਮੁੰਡ ਖਪਾਏ। ਦੋਨੋਂ ਦੇਵਤਾ ਸੁੰਭ ਨਸੁੰਭ ਰਸਾਏ, ਮਾਰੇ ਦੈਤ ਸੁਣ ਜੋਧੇ ਸਭ ਬੁਲਾਏ। ਆਪਣੀ ਮਜਲਸੀ ਜਿਨੀ ਦਿਓ ਭਜਾਏ, ਇੰਦਰ ਜਿਹਬੇ ਤੇ ਮਾਰ ਗਰਾਏ। ਪਲ ਵਿੱਚ ਦੇਵਤਾ ਓਨੀ ਦਸਤੀ ਦਸਤ ਵਜਾਏ, ਤਿੰਨਾ ਚਿਤ ਕਰ ਫਿਰ ਸਰਣਵਤ ਬੀਜ ਚਲਾਏ। ਬੀੜੇ ਰਾਏ ਦੀ ਸੰਝ ਪਟੀਲਾ ਪਾਏ, ਚਿਲਕਤ ਟੋਪੀਆਂ ਲੁੱਜਣ ਨੂੰ ਅਰੜਾਏ। ਰਾਖਸ਼ ਰੂਹ ਲਈ ਕਦੇ ਨਾ ਕਿਨੈ ਹਟਾਏ, ਜੁੱਧ ਮਚਾਏ ਕੈ ਮਿਲਤੀ ਦਾਨੋ ਆਏ। ਹੁਣ ਸੰਗਰ ਦੇਖਣਾ। ਪੌੜੀ। ਦੈਤੀ ਡੰਡ ਉਭਾਰੀ ਨੇੜੇ ਆਏ ਕੈ ਸਿੰਘ ਕਰੀ ਅਸਬਾਰੀ। ਦੁਰਗਾ ਸ਼ੋਰ ਸੁਣ ਖੱਬੈ ਦਸਤ ਉਭਾਰੀ, ਗਦਾ ਫਰਾਏ ਕੈ ਸੈਨਾ ਸਭ ਸੰਘਾਰੀ। ਸਰਣਵਤ ਬੀਜ ਦੀ ਜਾਣ ਮਦ ਖਾਏ ਮਦਾਰੀ, ਘੂਮਨ ਸੂਰਮੇ ਅਗਣਤ ਪਾਉ ਪਸਾਰੀ। ਰੁਲੇ ਅਹਾੜ ਵਿੱਚ ਜਾਪੈ ਖੇਡ ਖਡਾਰੀ, ਸੁੱਤੀ ਫਾਗ ਨੂੰ ਸਰਣਵਤ ਬੀਜ ਹਕਾਰੀ। ਰਹਿੰਦੇ ਸੂਰਮੇ ਜੋਧੇ ਜੀਣ ਮਨਾਰੀ, ਦਿਸਣ ਖੇਤ ਵਿੱਚ ਸਭਨੀ ਦਸਤੋ ਭਾਰੇ। ਤੇਗਾਂ ਧੂਹੇ ਕੈ ਮਾਰੂ ਮਾਰ ਪੁਕਾਰੇ, ਆਏ ਸਾਹਮਣੇ ਸੰਜਾਂ ਤੇ ਠਣਕਾਰੇ। ਤੇਗੀ ਉਬਰੇ ਘਾਟ ਘੜਨ ਠਠਿਆਰੇ, ਜਾਣ ਬਣਾਏ ਕੈ ਸੱਟ ਪਈ ਜਮਧਾਣੀ। ਦਲਾ ਮੁਕਾਬਲਾ ਘੁੰਮਰ ਬਰਗ ਸਤਾਣੀ, ਦਲ ਵਿੱਚ ਕੱਤੀ ਉਸਣੇ ਤੁਰਾ ਪਲਾਣੀ। ਡਿੱਗਣ ਸੂਰਮੇ ਉਠ ਉਠ ਮੰਗਣ ਪਾਣੀ, ਘਾਇਲ ਘੂਮਦੇ ਏਬੜ ਮਾਰ ਬਿਹਾਣੀ। ਉੱਪਰ ਰਾਖਸ਼ਾਂ ਬਿਜਲ ਜਿਉ ਚਰਲਾਣੀ, ਉੱਠੀ ਦੇਵਤਾ। ਪੌੜੀ। ਚੋਬੀ ਧੌਸ ਉਭਾਰੀ ਦਲਾ ਮੁਕਾਬਲਾ ਸਭੂ ਸੈਨਾ ਮਾਰੀ। ਪਲ ਵਿੱਚ ਦਾਨਵੀ ਦੁਰਗਾ ਦਾਨੋ ਮਾਰੀ, ਰੂਹ ਵਢਾਏ ਕੈ ਸਿਰ ਵਿੱਚ ਤੇਗ ਬਗਾਈ। ਸਰਣਵਤ ਬੀਜ ਦੇ ਅਗਣਤ ਦਾਨੋ ਭਾਰੇ ਹੋਏ ਲੋਹੂਆਂ ਜੋਧੇ ਜੀੜ ਮਨਾਰੇ, ਅੰਦਰ ਖੇਤ ਦਾ ਦੁਰਗਾ ਨੂੰ ਲਲਕਾਰੇ, ਆਵਣ ਸਾਹਮਣੇ ਦੁਰਗਾ ਸਭ ਸੰਘਾਰੇ। ਰਾਖਸ਼ ਆਵੰਦੇ ਰਤੂ ਦੇ ਪਰਨਾਲੇ, ਤਿਨ ਤੇ ਭੋਏ ਪਏ ਉੱਠੇ ਕਾਰਨ ਆਰੇ, ਰਾਖਸ਼ ਹੜ ਹੜਾਏ। ਧੱਗਾ ਸੰਗਲੀ ਆਲੀ ਸੰਗਰ ਵਾਇਆ, ਬਰਸ਼ੀ ਬੰਬਲੀ ਆਲੀ, ਸੂਰੀ ਸੰਗਰੀ ਭੀੜ ਮਚਿਆ ਬੀਰਾਲੀ, ਦੁਰਗਾ ਦਾਨ ਵੀ ਮਾਰ ਮੱਚੀ ਮੋਹਰਾਲੀ, ਅੰਦਰ ਖੇਤ ਦੇ ਜਣ ਨਟ ਲੱਥੇ ਛਾਲੀ, ਢੋਲ ਬਜਾਏ ਕੈ। ਲੋਹ ਫਾਥੀ ਜਾਲੀ ਲੋਥੀ ਜਮ ਧੜੀ ਘਣ ਵਿੱਚ ਜਿਉ ਸ਼ਿੰਸ਼ਾਲੀ, ਤੇਗਾਂ ਹਸੀਆਂ ਘੁੰਮਰ ਆਰ ਸਿਆਲੀ, ਬਣੀਆਂ ਕੇ ਜਮਾ। ਧੱਗਾ ਸੂਲ ਬਜਾਈਆਂ ਦਲਾ ਮੁਕਾਬਲਾ, ਤੁਹੇ ਮਿਆਨੋ ਲਈਆਂ ਜਵਾਨੀ ਸੂਰਮੀ ਸਰਣਵਤ ਬੀਜ ਵਧਾਈਆਂ, ਗਣਤ ਸੂਰਤਾਂ ਦੁਰਗਾ ਸੋਹੇ ਆਈਆਂ, ਰੋਹ ਵਢਾਏ ਕੈ। ਸਭਨੀ ਆਣ ਬਗਾਈਆਂ ਤੇਗਾਂ ਤੁਹੇ ਕੈ ਦੁਰਗਾ ਸਭ ਬਚਾਈਆਂ, ਢਾਲ ਸੰਭਾਲ ਕੈ ਦੇਵੀ ਆਪ ਚਲਾਈਆਂ, ਤੱਕ ਤੱਕ ਦਾਨਵੀ ਲੋਹੂ ਨਾਲ ਡੁਬਾਈਆਂ, ਤੇਗਾਂ ਨੰਗੀਆਂ। ਸਰਸਤੀ ਜਾਣ ਨਾਈਆਂ ਮਿਲ ਕੈ ਦੇਵੀਆਂ ਸੱਭੇ ਮਾਰ ਗਰਾਈਆਂ, ਅੰਦਰ ਖੇਤ ਦੈ ਤਿੱਦੋਂ ਫੇਰ ਸਵਾਈਆਂ ਹੋਈਆਂ ਸੂਰਤਾਂ ਪੌੜੀ। ਸੂਰੀ ਸੰਘਰ ਰਚਿਆ ਢੋਲ ਸੰਖ ਨਗਾਰੇ ਬਾਏ ਕੈ, ਚੰਡ ਚਤਾਰੀ ਕਾਲ ਕਾ ਮਨ ਬਹਿਲਾ ਰੋਸ ਵਢਾਏ ਕੈ, ਨਿਕਲੀ ਮੱਥਾ ਫੂੜ ਕੈ ਜਨ ਫਤਿਹ ਨਿਸ਼ਾਨ ਬਜਾਏ ਕੈ। ਜਾਗ ਸੋ ਜੰਮੀ ਜੁੱਧ ਨੂੰ ਜਰਬਾਣਾ ਜਨਮ ਰੜਾਏ ਕੈ, ਦਲ ਵਿੱਚ ਘੇਰਾ ਘੱਤਿਆ ਜਨ ਸੀ ਤੁਰਿਆ ਗਣਡਾਏ ਕੈ, ਆਪ ਵਸੂਲਾ ਹੋਇਆ ਤੇ ਲੋਕਾਂ ਤੇ ਖੂਨ ਸਾਏ ਕੈ। ਰੋਹ ਸਧਾਈਆਂ ਚੱਕਰ ਪਾਣ ਕਰ ਨਿੰਦਾ ਖੜਗ ਉਠਾਏ ਕੈ, ਅੱਗੇ ਰਾਖਸ਼ ਬੈਠੇ ਰੋਹ ਲੈ ਤੀਰੀ ਤੇਗੇ ਸ਼ਹਿ ਬਰਲਾਏ ਕੈ, ਪਕੜ ਪਛਾੜੇ ਰਾਖਸ਼ਾਂ ਦਲ ਦੈਤਾਂ ਅੰਦਰ ਜਾਏ ਕੈ। ਬਹੁ ਕੇਸੀ ਪਕੜ ਪਛਾੜੀ ਇਨ ਤਨ ਅੰਦਰ ਧੂਮ ਰਚਾਏ ਕੈ, ਵੱਡੇ ਵੱਡੇ ਚੌਣ ਸੂਰਮੇ ਗਾ ਕੋਟੀ ਦੇ ਚਲਾਏ ਕੈ, ਰਣ ਕਾਲੀ ਗੁੱਸਾ ਖਾਏ ਕੈ। ਪੌੜੀ। ਦੁਹਾ ਕੰਧਾਰਾ ਮੋਹ ਜੁੜਿਆ ਨਿਆਰਾ ਚੋਈਆਂ ਧੂਹੇ ਕਿਰਪਾਣਾ ਤਿੱਖੀਆਂ ਨਾਲ ਲੋਹੂ ਧੋਈਆਂ ਹੂਰਾਂ ਸਰਣਵਤ ਬੀਜ ਨੂੰ ਘੱਤ ਘੇਰ ਖਲੋਈਆਂ, ਲਾੜਾ ਦੇਖਣ ਲਾੜੀਆਂ ਚੌਗਿਰਦੈ ਹੋਈਆਂ। ਚੋਬੀ ਧੋਸਾ ਪਾਈ ਦਲਾਂ ਮੁਕਾਬਲਾ ਦਸਤੀ ਧੂਹੇ ਨਚਾਈਆਂ ਤੇਗਾਂ ਨੰਗੀਆਂ ਸੂਰਿਆਂ ਦੇ ਤਨ ਲਾਈਆਂ, ਗੋਸਤ ਗਿੱਧੀਆਂ ਬਿੱਦਣ ਰਾਤੀ ਆਈਆਂ, ਮਰਦਾਂ ਘੋੜਿਆਂ ਜੋਗਣੀਆਂ ਮਿਲ ਧਾਈਆਂ, ਲੋਹੂ ਪੱਖਣਾ ਫੌਜਾਂ ਮਾਰ ਹਟਾਈਆਂ, ਦੇਵਾਂ ਦਾਨਵਾਂ ਭਜਦੀ ਕਥਾ ਸੁਣਾਈਆਂ, ਰਾਜੇ ਸੁੰਭ ਥੈ ਭੂਈ ਨਾ ਪੌਣੇ ਪਾਈਆਂ, ਬੂੰਦਾਂ ਰਕਤ ਦੀਆਂ ਕਾਲੀ ਖੇਤ ਖਪਾਈਆਂ, ਸੱਭੇ ਸੂਰਤਾਂ ਬਹੁਤੀ ਸਰੀ ਵਿਹਾਈਆਂ, ਘੜੀਆਂ ਕਾਲ ਕੀਆਂ ਜਾਣ ਨਾ ਜਾਏ ਮਾਈਆਂ, ਜੂਝੇ ਸੂਰਮੇ।
ਸੁੰਭ ਸੁਣੀ ਕਰ ਹਾਲੀ ਸਰਣਵਤ ਬੀਜ ਦੀ ਰਣ ਵਿੱਚ ਕਿਨੈ ਨਾ ਝਾਲੀ। ਦੁਰਗਾ ਆਵਦੀ ਬਹੁਤੇ ਵੀਰ ਜਟਾਲੀ, ਉੱਠੇ ਆਖ ਕੈ ਚੋਟਾਂ ਪਾਂਤ ਵਾਲੀ। ਜਾਸਨ ਜੁਧ ਨੂੰ ਥਾਰ ਥਾਰ ਪ੍ਰਿਥਮੀ ਚਾਲੀ, ਦਲਾਂ ਚੜੰਦਿਆਂ ਨਾਉ ਜਵਹਿ ਹਾਲੀ। ਸੋ ਦਰਿਆਉ ਵਿੱਚ ਧੂੜ ਉਤਾਹਾਂ ਘਾਲੀ, ਛੜੀ ਤਰੰਗ ਮਾਂ ਜਾਣ ਪਕਾਰੂ ਚਾਲੀ। ਧਰਤੀ ਇੰਦਰ ਥੈ ਪੌੜੀ। ਆਹਰ ਮਿਲਿਆ ਆਹਰੀਆਂ ਸੈਣ ਸੂਰੀਆਂ ਸਾਜੀ, ਚੱਲੀ ਸੋਹੀ ਦੁਰਗ ਸ਼ਾਹ ਜਨ ਕਾਬੈ ਹਾਜੀ। ਤੀਰੀ ਤੇਗੀ ਜਮ ਧੜੀ ਰਣ ਬੰਡੀ ਭਾਜੀ। ਇੱਕ ਘਾਇਲ ਘੂਮਨ ਸੂਰਮੇ ਜਣ ਮਕਤਬ ਕਾਜੀ। ਇੱਕ ਵੀਰ ਪਰੂਤੀ ਬਾਰਸ਼ੀਏ ਜਿਉ ਝੁਕ ਪਾਉਣ ਨਿਵਾਜੀ। ਇੱਕ ਦੁਰਗਾ ਸੋਹੀ ਖੁਨ ਸਕੈ ਖੁਨ ਸਾਈਨ ਤਾਜੀ। ਇੱਕ ਧਾਵਣ ਦੁਰਗਾ ਸਾਹਮਣੇ ਜਿਉ ਭੁਖਿਆਏ ਪਾਜੀ। ਕਦੇ ਨਾ ਰੱਜੇ ਜੁੱਧ ਤੇ ਰੱਜ ਹੋਏ ਰਾਜੀ। ਬੱਜੇ ਸੰਗਲੀ ਆਲੇ ਸੰਗਰ ਡੋਹਰੇ ਡਹਿ ਜੋ ਖੇਤ ਜਟਾਲੇ। ਹਾਠਾਂ ਜੂੜ ਕੈ ਨੇਜੇ ਬੰਬਲੀ ਆਲੇ, ਦਿਸਨ ਊਰੜੇ ਚੱਲੇ ਜਾਣ ਜਟਾਲੇ। ਨਾਵਣ ਗੰਗ ਨੂੰ ਪੌੜੀ। ਦੁਰਗਾ ਅਤੈ ਦਾਨਵੀ ਸੂਲ ਹੋਈਆ ਕੰਗਾ, ਬਾਛੜ ਕੱਤੀ ਸੂਰਿਆਂ ਵਿੱਚ ਖੇਤ ਖਤੰਗਾ। ਤੋਹੇ ਕਿਰਪਾਣਾ ਤਿੱਖੀਆਂ ਵੱਢ ਲਾਹਣ ਅੰਗਾਂ, ਪਹਿਲਾਂ ਦਲਾਂ ਮਲੰਦਿਆਂ ਭੇੜ ਪਿਆ ਨਿਹੰਗਾ। ਪੌੜੀ। ਓਰੜ ਫੌਜਾਂ ਆਈਆਂ ਵੀਰ ਚੜੇ ਕੰਧਾਰੀ, ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਬਾਰੀ। ਕੜ ਕੁੱਠੇ ਰਣ ਮੱਚਿਆ ਵੱਡੇ ਹੰਕਾਰੀ। ਸਿਰ ਧੜ ਬਾਹਾਂ ਗੰਨਲੇ ਫੁੱਲ ਜੇ ਹੈ ਬਾੜੀ, ਜਾਪੇ ਕੱਟੇ ਬਾਢੀਆਂ ਰੁੱਖ ਚੰਦਨ ਆਰੀ। ਦੋਹਾਂ ਕੰਧਾਰਾ ਮੋਹ ਜੁੜੇ ਜਾ ਸੱਟ ਪਈ ਖਰਬਾਰ ਕੋ, ਤੱਕ ਤੱਕ ਕੈਬਰ ਦੁਰਗ ਸ਼ਾਹ ਤੱਕ ਮਾਰੇ ਭਲੇ ਜੁਝਾਰ ਕੋ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕੋ। ਸੋਹਣ ਸੰਝਾ ਬਾਗੜਾ ਜੜ ਲੱਗੇ ਫੁੱਲ ਅਨਾਰ ਕੋ। ਗੁੱਸੇ ਆਈ ਕਾਲ ਕਾ ਹੱਥ ਸੱਜੇ ਲੈ ਤਰਬਾਰ ਕੋ। ਇਦੂ ਪਾਰ ਊਤ ਪਾਰ ਹਰ ਨਾਕਸ਼ ਕਈ ਹਜ਼ਾਰ ਕੋ। ਜੈਨ ਇੱਕਾ ਰਹੀ ਕੰਧਾਰ ਕੋ, ਸਦ ਰਹਿਮਤ ਤੇਰੇ ਵਾਰ ਕੋ। ਪੌੜੀ। ਦੋਹਾ ਕੰਧਾਰਾ ਮੋਹ ਜੁੜੇ ਸੱਟ ਪਈ ਜਮਧਾਨ ਕੋ, ਤਦ ਖਿੰਗਨ ਸੁੰਭ ਨਚਾਇਆ ਡਾਲ ਉੱਪਰ ਬਰਗ ਸੁਤਾਨ ਕੋ। ਫੜੀ ਬੁਲੰਦ ਮੰਗਾਇਓ ਸੁਫਰਮਾਇਸ ਕਰ ਮੁਲਤਾਨ ਕੋ। ਗੁੱਸੇ ਆਈ ਸਾਹਮਣੇ ਰਣ ਅੰਦਰ ਕੱਤਣ ਘਾਣ ਕੋ। ਅੱਗੇ ਤੀਗ ਬਗਾਈ ਦੁਰਗ ਸ਼ਾਹ ਵੱਡ ਸੁੰਭਨ ਬਹੀ ਪਲਾਨ ਕੋ। ਰੜਕੀ ਜਾਏ ਕੈ ਧਰਤ ਕੋ ਵੱਡ ਪਾਖਰ ਵੱਡ ਕਿਕਾਣ ਕੋ। ਵੀਰ ਪਲਾਣੋ ਡਿੱਗਿਆ ਕਰ ਸਜਦਾ ਸੁੰਭ ਸੁਜਾਨ ਕੋ। ਸਾਵਾਸ ਸਲੋਣੀ ਖਾਨ ਕੋ ਸਦਾ ਸਾਵਾਸ ਤੇਰੀ ਤਾਣ ਕੋ। ਤਾਰੀਫਾਂ ਪਾਣ ਚਬਾਣ ਕੋ ਸਦ ਰਹਿਮਤ ਕੈਫਾਂ ਖਾਨ ਕੋ। ਸਦ ਰਹਿਮਤ ਤੁਰੇ ਨਚਾਣ ਕੋ। ਪੌੜੀ।
ਦੁਰਗਾ ਅਤੈ ਦਾਨਵੀ ਕੈ ਸੰਗਰ ਕਥੇ, ਉਰੜ ਉਠੇ ਸੂਰਮੇ ਆ ਡਾਹੇ ਮੱਥੇ। ਕੱਟ ਤਫੰਗੀ ਕੈਬਰੀ ਦਲ ਗਾਹੇ ਨਕਥੇ, ਦੇਖਣ ਜੰਗ ਫਰੀਸਤੇ ਅਸਮਾਨੋਂ ਲੱਥੇ। ਪੌੜੀ। ਦੋਹਾਂ ਕੰਧਾਰਾਂ ਬਹੁ ਜੁੜੇ ਦਲ ਘੁਰੇ ਨਗਾਰੇ, ਊਰੜ ਆਏ ਸੂਰਮੇ ਸਰਦਾਰ ਰਣਿਆਰੇ। ਲੈ ਕੇ ਤੇਗਾਂ ਬਰਛੀਆਂ ਹਥਿਆਰ ਉਭਾਰੇ, ਟੋਪ ਪਟੇਲਾਂ ਪਾਖਰਾਂ ਗਲ ਸੰਝ ਸਵਾਰੇ। ਲੈ ਕੇ ਬਰਛੀ ਦੁਰਗ ਸ਼ਾਹ ਬਹੁਤ ਦਾਨਵ ਮਾਰੇ, ਚੜੇ ਰਥੀ ਗਜ ਘੋੜੇ ਮਾਰ ਭੋਏ ਤੇ ਡਾਰੇ। ਜਾਣ ਹਲਵਾਈ ਸੀਖ ਨਾਲ ਬਿੰਨ ਬੜੇ ਉਤਾਰੇ। ਪੌੜੀ। ਦੋਹਾਂ ਕੰਧਾਰਾਂ ਮੋਹਿ ਜੁੜੀ ਨਾਲ ਧੌਂਸਾ ਭਾਰੀ ਲਈ ਭਗਉਤੀ ਦੁਰਗ ਸ਼ਾਹ ਬਰ ਜਾਗਣ ਭਾਰੀ ਲਾਈ। ਰਾਜੇ ਸੁੰਭ ਨੂੰ ਰਾਤ ਪੀਐ ਪਿਆਰੀ। ਸੁੰਭ ਪਲਾਣੋਂ ਡਿੱਗਿਆ ਉਪਮਾ ਵਿਚਾਰੀ, ਡੁੱਬ ਰਤੂ ਨਾਲੋਂ ਨਿਕਲੀ ਬਰਛੀ ਦੋ ਧਾਰੀ। ਜਾਨ ਰਜਾਦੀ ਉਤਰੀ ਪੈਣ ਸੂਹੀ ਸਾਰੀ। ਪੌੜੀ। ਦੁਰਗਾ ਅਤੈ ਦਾਨਵੀ ਭੇੜ ਪਿਆ ਸੁਬਾਹੀ, ਸ਼ਸਤਰ ਪਜੂਤੇ ਦੁਰਗ ਸ਼ਾਹ ਗਹਿ ਸਭਨੀ ਬਾਹੀ। ਸੁੰਭ ਨਿਸੁੰਭ ਸੰਘਾਰਿਆ ਬਾਥ ਜਿਹੀ ਸ਼ਾਹੀ। ਫੌਜਾਂ ਰਾਖਸ਼ ਆਰੀਆਂ ਦੇਖ ਰੋਬਣ ਧਾਹੀ। ਮੋਹਿ ਕੜੂਚੇ ਘਾਹ ਦੇ ਛੱਡ ਘੋੜੇ ਰਾਹੀ, ਭੱਜਦੇ ਹੋਏ ਮਾਰੀਆਂ ਮੁੜ ਝਾਕਣ ਨਾਹੀ। ਪੌੜੀ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ, ਇੰਦਰ ਸੱਦ ਬੁਲਾਇਆ ਰਾਜ ਅਬਖੇਖ ਨੂੰ। ਸਿਰ ਪਰ ਛਤਰ ਫਿਰਾਇਆ ਰਾਜ ਇੰਦਰ ਦਾ, ਚੌਦਾਂ ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।